ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ। ਹੋਰ ਕਿਵੇਂ ਹੋ ਸਾਰੇ? ਇਹ ਆਪਾਂ ਬਣਾਈਆਂ ਨੇ ਡਰਾਈ ਫਰੂਟ ਪਿੰਨੀਆਂ ਤੇ ਕਾਫੀ ਕੁਛ ਹੀ ਪਿਆ ਇਹਨਾਂ 'ਚ ਤੇ ਬਹੁਤ ਸਵਾਦ ਸੀਗੀਆਂ।
ਓਏ ਹੱਥ ਨਾਲ ਬਣਾ।
ਨਹੀਂ, ਹੱਥ ਲੱਗਣਾ, ਨਾਲੇ ਹੱਥਾਂ ਨੂੰ ਲੱਗੂਗਾ। ਵੱਡਾ ਚਮਚਾ ਦੇ, ਵੱਡਾ ਦੇ।
ਜੀਜਾ ਸਾਲੀ ਅੱਜ ਭਰਪੂਰ
ਖਣਿਜ ਭਰਪੂਰ।
ਖਣਿਜ ਭਰਪੂਰ ਚੀਜ਼ਾਂ ਬਣਾ ਰਹੇ ਨੇ, ਜਿਹਦੇ ਚ ਨਿਰੇ ਹੀ ਡਰਾਈ ਫਰੂਟਸ ਨੇ, ਉਹਦੇ ਲੱਡੂ ਬਣ ਰਹੇ ਨੇ। ਇਹ ਖੰਜੂਰਾਂ ਤੇ ਅੰਜੀਰਾਂ ਦਾ ਪੇਸਟ ਹੈ ਤੇ ਬਾਕੀ ਸਾਰਾ ਸਮਾਨ ਉੱਧਰ ਆ।
ਅੱਛਾ, ਆ ਫੜ।
ਭੈਣ ਜੀ ਨੂੰ ਮਿਸ ਅੰਡਰਸਟੈਂਡਿੰਗ ਹੋ ਗਈ ਸੀ।
ਬਸ ਆਈਆਂ ਉੱਤੇ ਹੀ ਫੜ।
ਤੈਨੂੰ ਨਿੱਕੀ ਰੱਖ ਥੋੜੀ।
ਨਹੀਂ, ਇੱਕ ਪਿੰਨੀ ਰੱਖਾਂਗੇ ਫਿਰ।
ਵੱਡੀ ਨਾ ਨਾ ਬਣਾ ਇਹ।
ਤੂੰ ਛੋਟੀ ਖਾਣੀ।
ਹੁਣ ਉਹ ਜਿਹੜੀ ਹੁਣ ਵੱਟੀ ਉਹ ਵੱਡੀ ਆ।
ਇਹ ਆਪਦੇ ਹੱਥ ਹੀ ਬਣਾਉਂਦਾ ਵਾ।
ਆ ਵਿੱਚ ਦੋ ਤਿੰਨ ਛੋਟੀਆਂ ਪਈਆਂ ਜਮਾਂ ਹੀ।
ਇਹ ਸਾਰੇ ਤਰ੍ਹਾਂ ਦੀਆਂ ਇਹ।
ਬਸ ਉਨੀ ਕੁ ਸਹੀ ਆ ਜਿਹੜੀਆਂ ਨਿੱਕੀਆਂ ਨੇ।
ਜਿਹੜੀ ਨਿੱਕੀ ਚੌਕੀ ਨੇ ਖਾਣੀ ਆ?
ਉਹ ਮੈਂ ਖਾਇਆ ਕਰੂੰਗੀ। ਨਹੀਂ, ਇਹ ਆਪਦੇ ਹੱਥ ਵੱਡੀਆਂ ਬਣਾਈ ਜਾਂਦਾ।
ਠੀਕ ਆ। ਕਿਵੇਂ ਬੈਠੇ ਚੌਂਕੜੇ ਮਾਰੀ?
ਕਿੱਦਣ ਦਾ ਲਿਆਂਦਾ ਪਿਆ ਸੀ ਸਮਾਨ।
ਇਹ ਦਿਨੇ ਹੀ ਖਾਣੀ ਪਿਆ।
ਤੂੰ ਹਿਸਾਬ ਲਾ ਲਾ ਵੀ ਆਂਟੀ, ਇਹਦੇ 'ਚ ਕੋਈ ਆਟਾ ਤੇ ਇਹਦੇ 'ਚ ਕੋਈ ਬੇਸਣ ਨਹੀਂ।
ਘਿਓ ਤੇ ਸਮਾਨ ਦੂਜਾ ਹੀ ਆ।
ਇਹ ਬਸ ਦੂਸਰੇ ਸਮਾਨ ਦੀਆਂ ਹੀ ਬਣੀਆਂ।
ਪਿਓਰ ਮਾਲ ਹੀ ਆ।
ਜੇ ਰਾਤ ਨੂੰ ਕਾਲੀ ਫਿਰ ਕੀੜਾ ਚੜਿਆ ਕਰੂ।
ਬਾਜ ਬੰਦ ਕਰ ਲੈ।
ਇਹ ਸਹੀ ਸਹੀ, ਉਹੀ ਤਾਂ ਗੱਲ, ਇੱਕ ਕੌਲੀ ਬਦਾਮਾਂ ਦੀ ਆ ਹਰਮਨ।
ਸਾਰੇ ਚ?
ਸਾਰੇ ਚ, ਸਾਰੇ ਚ ਟੋਟਲ ਇੰਨੀਆਂ ਦੇ ਵਿੱਚ ਅੱਧੀ ਕੌਲੀ ਕਾਜੂ।
ਕਾਜੂ।
ਠੀਕ ਆ, ਉਹੀ ਮਟੀਰੀਅਲ ਜਿਹੜਾ ਹੈਗਾ ਉਹ ਥੋੜਾ ਜਿਹਾ ਜ਼ਿਆਦਾ ਭਾਰਾ, ਬਾਕੀ ਤਾਂ ਬੀਓ ਹੀ ਆ।
ਅੱਛਾ।
ਹਰਮਨ ਤੋਂ ਐ ਸਲਾਹ ਲੈਂਦੇ ਜਿਵੇਂ ਹਰਮਨ ਨੇ ਇਹ ਚੀਜ਼ਾਂ ਤੇ ਸਟੱਡੀ ਕੀਤੀ ਹੁੰਦੀ ਹੈ।
ਕਿਲੋ, ਹਾਂ ਕਿਲੋ।
ਸਮਾਨ ਕਿਲੋ ਕਿ ਪਿੰਨੀਆਂ ਕਿਲੋ?
ਨਹੀਂ, ਸਾਰਾ ਟੋਟਲ ਕਿਲੋ।
ਖਾਂਦਾ ਜੀ।
ਉਹੀ ਤਾਂ ਗੱਲ ਆ।
ਨਹੀਂ, ਵੱਧ ਆ ਕਿਲੋ ਤੋਂ।
ਉਹ ਵਿੱਚ ਖੰਜੂਰਾਂ ਤੇ ਦੂਜਾ ਵੀ ਆ।
ਉਹ ਹਾਂ, ਫਿਰ ਉਹਨਾਂ ਸਾਡੇ ਤਾਂ ਵੱਧ ਹੀ ਆ।
ਅੱਧਾ ਤਾਂ ਉਹੀ ਆ ਖੰਜੂਰਾਂ, ਉਹ ਵੀ ਵਾਹਵਾ ਸਮਾਨ ਸੀ ਆਪਣੀਆਂ ਖੰਜੂਰਾਂ ਤੇ ਉਹ ਦੂਜਾ ਵੀ।
ਤੇ ਹਾਂ ਵੀ ਉਹ ਅੱਧਾ ਕਿਲੋ ਤੋਂ ਤਾਂ ਉਹੀ ਦੋਨੇ ਵੱਧ ਸੀਗੀਆਂ ਮੈਨੂੰ ਲੱਗਦਾ।
ਅੱਧਾ ਕਿਲੋ ਤੋਂ ਤਾਂ ਉਹ ਵੱਧ ਸੀ ਤੇ ਉਹਦਾ ਹੈ, ਉਹ ਤਾਂ ਨਹੀਂ ਹੈਗੀ ਖੰਜੂਰਾਂ।
ਕੀ ਆਂਟੀ?
ਉਹ ਤਾਂ ਚੱਲ ਦੂਜਾ ਆ ਗਿਆ ਨਾ।
ਇਹ ਤਾਂ ਆਈ ਆ ਜਿਹੜੇ ਬਦਾਮ ਪਾਏ ਆ।
ਓਏ ਚੁੱਪ, ਆਂਟੀ ਨੂੰ ਦੱਸੋ ਕਾਹਦੇ ਵਾਸਤੇ ਆ ਇਹ?
ਇਹ ਮੈਂ ਹੱਡੀਆਂ ਮਜ਼ਬੂਤੀ ਆਤੇ ਆ।
ਕਰਤੀ ਪੱਟੀ ਮੇਜ਼।
ਮੇਰੇ ਵਾਸਤੇ, ਮੇਰੇ।
ਤੇ ਹੋਰ ਹੁਣ ਸੁੰਦਰ ਵਾਸਤੇ, ਸੁੰਦਰਤਾ ਵਾਸਤੇ।
ਇਹ ਆਂਟੀ ਸਾਰੇ ਕਾਸੇ ਵਾਸਤੇ ਹੀ ਆ ਟੋਟਲ, ਆਪਣੇ ਹਾਰਮੋਨ, ਮੇਨ ਹਾਰਮੋਨ ਵਾਸਤੇ ਆ, ਉਹਨਾਂ ਨੂੰ ਸਹੀ ਕਰਨ ਵਾਸਤੇ, ਪਰ ਹੱਡੀਆਂ, ਦਿਮਾਗ।
ਹੁਣ ਤੂੰ ਹਿਸਾਬ ਲਾ ਲੈ ਵੀ ਉੱਥੇ ਦੋ ਦੋ ਬਦਾਮ ਖਾਈਦੇ ਤੇ ਉਹ ਬਸ ਆ ਦਿਮਾਗ ਨੂੰ ਹੀ ਖਾਈਦੇ ਆ।
ਹਾਜ਼ਮਾ ਸਾਰਾ, ਢਿੱਡ ਢੁੱਡ ਜੋ ਹੈਗਾ ਸਾਰਾ।
ਬਸ ਇਹਨੇ ਤਾਂ ਸਾਰਾ ਕੁਝ ਇਨਕਲੂਡ ਕਰਤਾ, ਸਰੀਰ 'ਚ ਜੋ ਵੀ ਪ੍ਰੋਬਲਮ ਹੈ ਉਹਦੇ ਵਾਸਤੇ ਆ।
ਹਾਂ, ਹੁਣ ਖਸ ਖਸ ਉਹਦੇ ਅਲੱਗ ਆ, ਨਾਰੀਅਲ ਦਾ
ਖਸ ਖਸ ਮੇਰੇ ਦਿਮਾਗ ਵਾਸਤੇ ਆ ਨਾ, ਮੇਰੇ ਸਿਰ ਵਾਸਤੇ ਆ।
ਤੇ ਹੋਇਆ ਸਾਰਾ ਕੁਝ ਤੇਰੇ ਵਾਸਤੇ ਹੀ ਆ।
ਉਹ ਨਹੀਂ ਨਹੀਂ, ਮੇਰੇ ਹੱਥ ਤੇ ਤਾਂ ਕਿਉਂ ਆ, ਐ ਤਾਂ ਨਹੀਂ ਕਹਿ ਸਕਦੇ।
ਤਾਂ ਦੋ ਹੁਣ ਫੇਰ ਖਾ ਫੇਰ ਬਣਾ ਦੇ।
ਖਾਤਮਾ।
ਸਿੰਕ ਪਾ ਕੋ ਇਹ ਤੂੰ ਪਹਿਲਾਂ ਲੱਗਾ ਲੱਗਿਆ ਤੇ ਖਾਲੀ। ਸੁੱਕੇ ਮੇਵੇ ਦੇ ਲੱਡੂ ਤਿਆਰ ਨੇ।
ਜਿਹੜੀ ਕੁੱਕੜ ਪਿੰਡ ਵਾਲੇ ਦੀ ਹੁੰਦੀ।
ਤੇ ਪੂਰਾ ਗਾਹ ਪਾਇਆ ਗਿਆ ਵਾ।
ਕਿਸੇ ਨੂੰ ਪੁਰਾਣੀ ਖੰਘ, ਹਾਜ਼ਮਾ ਖਰਾਬ,
ਸਿੰਕ ਬਣਾਉਣ ਲੱਗਿਆ ਤੋਂ ਪਹਿਲਾਂ ਖਾਲੀ ਕੀਤਾ ਸੀਗਾ ਤੇ ਹੁਣ ਫੇਰ ਭਰ ਲਿਆ ਵਾ।
ਹਾਂ, ਇਹ ਬਾਤ ਐਵੇਂ ਖਰਾਬ ਰਹਿੰਦਾ।
ਖਾਵਾਂਗੇ ਤੇ ਰਿਵਿਊ ਦੇਵਾਂਗੇ। ਟੋਟਲੀ ਕੀ ਹੁੰਦੇ ਆ?
ਲੀਵਰ ਵਾਸਤੇ ਵਧੀਆ।
ਪਿਓਰ ਪਿਓਰ ਲੱਡੂ ਨੇ, ਵਿੱਚ ਕੁਛ ਵੀ ਨਹੀਂ ਹੈਗਾ, ਮਿੱਠਾ ਵੀ ਨਹੀਂ ਹੈਗਾ। ਮਿੱਠੇ ਦੀ ਜਗ੍ਹਾ ਆਪਾਂ ਇਹਦੇ 'ਚ ਪਾਏ ਆ ਖਜੂਰ ਤੇ ਅੰਜੀਰ, ਬਾਕੀ ਸਾਰਾ ਡਰਾਈ ਫਰੂਟਸ ਨੇ। Let's check ਵੀ ਕਿਵੇਂ ਬਣੇ ਆ। ਸਵਾਦ ਤਾਂ ਹੈਗੇ ਆ, ਪਰ ਡਾਈਜੈਸ਼ਨ ਦੇਖਾਂਗੇ ਕਿਵੇਂ ਆ, ਡਾਈਜੈਸਟ ਕਿਵੇਂ ਹੁੰਦਾ। ਇਹਦੇ 'ਚ ਇਨਗਰੀਡੀਐਂਟ ਕੀ ਕੀ ਆ, ਉਹ ਆਪਾਂ ਨੀਚੇ ਡਿਸਕ੍ਰਿਪਸ਼ਨ ਬਾਕਸ ਵਿੱਚ ਲਿਖ ਲਾਂਗੇ ਤੇ ਦੇਖ ਸਕਦੇ। ਇਹਦੇ 'ਚ ਆਪਾਂ ਕੀ ਪਾਏ ਹੈਗੇ ਆ? ਬਦਾਮ ਪਾਏ ਆਪਾਂ ਇਹਦੇ 'ਚ, ਕਾਜੂ, ਖ਼ਸ ਖ਼ਸ, ਸੂਰਜਮੁਖੀ ਦੇ ਬੀਜ ਪਾਏ ਆ, ਚਾਰੇ ਮਗਜ਼ ਸੀਗੇ, ਅਲਸੀ ਪਾਈ ਆ, ਤਿਲ ਪਾਏ ਆ, ਨਾਰੀਅਲ ਦਾ ਬੁਰਾਦਾ ਪਾਇਆ ਤੇ ਅੰਜੀਰ ਤੇ ਖੰਜੂਰ ਪਾਏ ਆ। ਉਹ ਆਪਾਂ ਗ੍ਰਾਈਂਡ ਕਰ ਲਏ ਸੀਗੇ ਚੰਗੀ ਤਰ੍ਹਾਂ, ਮਿੱਠੇ ਵਾਸਤੇ ਉਹ ਪਾਏ ਆ ਤੇ ਉਹਨਾਂ ਨੇ ਇਹਨੂੰ ਬਾਈਂਡਿੰਗ ਦੇਤੀ ਸੀ। ਥੋੜ੍ਹਾ ਜਿਹਾ ਤੇਲ ਪਾ ਕੇ ਪਹਿਲਾਂ, ਨਾ ਸੋਰੀ, ਦੇਸੀ ਘਿਓ ਪਾ ਕੇ ਪਹਿਲਾਂ ਆਪਾਂ ਉਹਨੂੰ ਭੁੰਨ ਲਿਆ ਸੀਗਾ, ਅੰਜੀਰ ਤੇ ਖਜੂਰਾਂ ਨੂੰ ਮਿਕਸ ਕਰਕੇ। ਉਦੋਂ ਬਾਅਦ ਥੋੜ੍ਹਾ ਜਿਹਾ ਸਮਾਨ, ਸਾਰਾ ਸਮਾਨ ਪਾ ਕੇ ਥੋੜ੍ਹਾ ਜਿਹਾ ਭੁੰਨ ਕੇ ਗ੍ਰਾਈਂਡ ਕਰ ਲਿਆ ਸਾਰੇ ਨੂੰ। ਫਿਰ ਇਹਨੂੰ ਆਪਾਂ ਗ੍ਰਾਈਂਡ ਕਰਕੇ ਤੇ ਸਾਰੀਆਂ ਚੀਜ਼ਾਂ ਨੂੰ ਵੱਡੇ ਡੱਬੇ 'ਚ ਪਾ ਕੇ ਮਿਕਸ ਕਰ ਲਿਆ ਸੀਗਾ। ਗਰਮ ਗਰਮ ਨੂੰ ਹੀ ਮਿਕਸ ਕੀਤਾ ਸੀਗਾ, ਕਿਉਂਕਿ ਜੇ ਥੋੜ੍ਹਾ ਠੰਡਾ ਹੋ ਜਾਏ ਤੇ ਫਿਰ ਇਹਦਾ ਮਿਕਸ ਹੋਣਾ ਔਖਾ ਹੋ ਜਾਣਾ ਸੀਗਾ। ਤੇ ਫਿਰ ਉਹਨੂੰ ਚੰਗੀ ਤਰ੍ਹਾਂ ਇੱਕ ਗੁੱਡ ਮਿਕਸ ਦਿੱਤਾ, ਕਾਫੀ ਜ਼ੋਰ ਲੱਗਿਆ ਸੀਗਾ। ਤੇ ਫਿਰ ਆਪਾਂ ਪਿੰਨੀਆਂ ਬਣਾ ਲਈਆਂ ਤੇ ਲਾਜਵਾਬ ਸੀਗੀਆਂ, ਮਤਲਬ ਟੇਸਟ ਤਾਂ ਲਾਜਵਾਬ ਹੀ ਸੀ।